ਅੱਜ ਸਰਕਾਰੀ ਕਾਲਜ ਲੁਧਿਆ- ਅ, ਗੁਰਦਾਸਪੁਰ ਦੀ ਸਾਲਾਨਾ ਕਨਵੋਕੇਸ਼ਨ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਲਗਭਗ ਪੰਜ ਸੌ ਵਿਦਿਆਰਥੀਆਂ ਨੂੰ, ਜਿਨ੍ਹਾਂ ਨੇ ਦੋ ਹਜ਼ਾਰ ਬਾਈ ਤੇਈ ਤੇ ਤੇਈ ਚੌਵੀ ਦੇ ਵਿੱਚ ਡਿਗਰੀਆਂ ਪ੍ਰਾਪਤ ਕੀਤੀਆਂ ਸਨ, ਉਹਨਾਂ ਨੂੰ ਅਸੀਂ ਡਿਗਰੀਆਂ ਪ੍ਰਦਾਨ ਕੀਤੀਆਂ। ਔਰ ਇਸ ਸਮਾਰੋਹ ਦੇ ਵਿੱਚ ਵਿਸ਼ੇਸ਼ ਤੌਰ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਵਾਈਸ ਚਾਂਸਲਰ ਡਾਕਟਰ ਕਰਮਜੀਤ ਸਿੰਘ ਪਧਾਰੇ ਸਨ। ਉਹਨਾਂ ਨੇ ਅ, ਕਾਫ ਵੱਖ-ਵੱਖ ਕਲਾਸਾਂ ਦੇ ਵਿਦਿਆਰਥੀਆਂ ਨੂੰ ਗ੍ਰੈਜੂਏਟ ਤੇ ਪੋਸਟ ਗ੍ਰੈਜੂਏਟ ਡਿਗਰੀਆਂ ਪ੍ਰਦਾਨ ਕੀਤੀਆਂ। ਇਸ ਤੋਂ ਇਲਾਵਾ ਗਿਆਰਾਂ ਵਿਦਿਆਰਥੀਆਂ ਨੂੰ ਅਸੀਂ ਰੋਲ ਆਫ ਆਨਰ ਪ੍ਰਦਾਨ ਕੀਤਾ, ਜਿਨ੍ਹਾਂ ਨੇ ਅਕਾਦਮਿਕ ਖੇਤਰ ਵਿੱਚ, ਸਪੋਰਟਸ ਦੇ ਖੇਤਰ ਵਿੱਚ, ਸੱਭਿਆਚਾਰਕ ਖੇਤਰ ਦੇ ਵਿੱਚ ਪ੍ਰਾਪਤੀਆਂ ਕੀਤੀਆਂ ਹਨ। ਇਹ ਲਗਭਗ ਦੋ ਸਾਲ ਬਾਅਦ ਇਹ ਕਨਵੋਕੇਸ਼ਨ ਹੋਈ ਹੈ ਔਰ ਸਰਕਾਰੀ ਕਾਲਜ ਗੁਰਦਾਸਪੁਰ ਜਿਹੜਾ ਹੈ, ਉਹ ਮਾਝੇ ਦੇ ਖੇਤਰ ਦਾ ਬਹੁਤ ਹੀ ਮਹੱਤਵਪੂਰਨ ਕਾਲਜ ਕਾਲਜ ਹੈ। ਔਰ ਕਦੇ ਸਮਾਂ ਸੀ ਕਿ ਇਸ ਕਾਲਜ ਦੇ ਵਿੱਚ ਲਗਭਗ ਸਾਢੇ ਚਾਰ ਹਜ਼ਾਰ ਵਿਦਿਆਰਥੀ ਪੜ੍ਹਿਆ ਕਰਦੇ ਸਨ, ਲੇਕਿਨ ਸਮੇਂ ਦੀ ਮਾਰ ਹੇਠ ਆ ਕੇ ਇਹ ਕਾਲਜ ਦੇ ਵਿੱਚ ਕਾਫੀ ਕੁਝ ਕਮੀਆਂ ਰਹਿ ਗਈਆਂ। ਹੁਣ ਸਾਡੇ ਕੋਲ ਦੋ ਹਜ਼ਾਰ ਵਿਦਿਆਰਥੀ ਪੜ੍ਹਦੇ ਨੇ, ਲੇਕਿਨ ਪੰਜਾਬ ਸਰਕਾਰ ਦੀ ਸਹਾਇਤਾ ਦੇ ਨਾਲ ਹੁਣ ਸਾਡੇ ਕੋਲ ਉੱਨੀ ਨਵੇਂ ਅਧਿਆਪਕਾਂ ਨੇ ਜੁਆਇਨ ਕੀਤਾ ਔਰ ਲਗਭਗ ਬਾਹਠ ਟੀਚਰ ਸਾਡੇ ਕੋਲ ਹੋ ਗਏ ਆ। ਕੁਝ ਨਵੇਂ ਕੋਰਸਿਸ ਜਿਵੇਂ ਬੀਕਾਮ ਟੈਕਸ ਪਲੈਨਿੰਗ ਅਤੇ management, B B A banking, insurance and financial services ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਪੰਜਾਬੀ ਮਾਤ ਭਾਸ਼ਾ ਨੂੰ ਪ੍ਰਣਾਮ ਕਰਦਿਆਂ ਅਸੀਂ ਐਮਏ ਪੰਜਾਬੀ ਦੀਆਂ ਕਲਾਸਾਂ ਇਸ ਸਾਲ ਤੋਂ ਸ਼ੁਰੂ ਕਰ ਰਹੇ ਹਾਂ। ਨਾਲ ਦੀ ਨਾਲ ਐਮਕਾਮ ਦੀਆਂ ਕਲਾਸਾਂ ਵੀ ਸ਼ੁਰੂ ਕਰਾਂਗੇ। ਦੀ ਫੀਸ ਪ੍ਰਾਈਵੇਟ ਕਾਲਜਾਂ ਤੋਂ ਲਗਭਗ ਸੱਤਰ ਪਰਸੈਂਟ ਦੇ ਲਗਭਗ ਹੋਏਗੀ, ਤਾਂ ਕਿ ਇਸ ਮਾਝੇ ਦੇ ਖੇਤਰ ਦੇ ਵਿਦਿਆਰਥੀਆਂ ਦੀਆਂ ਜਿਹੜੀ ਪੇਰੈਂਟਸ ਦੀਆਂ ਵਿੱਤੀ ਜ਼ਰੂਰਤਾਂ ਨੇ, ਉਹਦੇ ਮੁਤਾਬਕ ਹੀ ਉਹਨਾਂ ਕੋਲੋਂ ਫੀਸ ਲਈ ਜਾਵੇ, ਤਾਂ ਕਿ ਕੋਈ ਵੀ ਵਿਦਿਆਰਥੀ ਕਿਸੇ ਤਰ੍ਹਾਂ ਵੀ ਫੀਸ ਖੁਣੋਂ ਪੜ੍ਹਨੋਂ ਨਾ ਰਹੇ। ਦੂਸਰੀ ਗੱਲ, ਅਸੀਂ ਕੁਝ ਇਸ ਵਾਰੀ ਸਕਾਲਰਸ਼ਿਪ ਵੀ ਸ਼ੁਰੂ ਕਰਾਂਗੇ ਆਪਣੇ ਸ਼ਹਿਰ ਦੇ ਲੋਕਾਂ ਦੇ ਹੈਲਪ ਦੇ ਨਾਲ, ਤਾਂ ਕਿ ਕੋਈ ਵੀ ਵਿਦਿਆਰਥੀ ਜਿਹਦੇ ਕੋਲ ਫੀਸ ਨਹੀਂ ਹੈ ਲੇਕਿਨ ਉਹ ਪੜ੍ਹਨਾ ਚਾਹੁੰਦਾ, ਉਹਨੂੰ ਅਸੀਂ ਇਸ ਕਾਲਜ ਦੇ ਵਿੱਚ ਜ਼ਰੂਰ ਦਾਖਲ ਕਰਾਂਗੇ। ਕਿਸੇ ਵਿਦਿਆਰਥੀ ਨੂੰ ਫੀਸ ਖੁਣੋਂ ਪੜ੍ਹਨ ਤੋਂ ਜਿਹੜਾ ਉਹ ਨਹੀਂ ਜਾਣਾ ਪਏਗਾ ਇਸ ਕਾਲਜ ਤੋਂ। ਸੋ ਹੋਰ ਵੀ ਇਸ ਕਾਲਜ ਦੇ ਵਿੱਚ ਬਹੁਤ ਸਾਰੇ ਡਿਵੈਲਪਮੈਂਟਲ ਕਾਰਜ ਸਮੇਂ-ਸਮੇਂ ਤੇ ਕੀਤੇ ਜਾਣਗੇ। ਮੈਂ ਸ਼ਹਿਰ ਨਿਵਾਸੀਆਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਆਪਣੀਆਂ ਬੱਚੀਆਂ ਨੂੰ, ਆਪਣੇ ਬੱਚਿਆਂ ਨੂੰ ਇਸ ਵਾਰ ਇਸ ਕਾਲਜ ਦੇ ਵਿੱਚ ਭੇਜੋ, ਕਿਉਂਕਿ ਇਹ ਸਰਕਾਰੀ ਕਾਲਜ ਪੰਜਾਬ ਸਰਕਾਰ ਦਾ ਸਟੈਬਲਿਸ਼ ਕੀਤਾ ਹੋਇਆ, ਇਹਦਾ ਸ਼ਾਨ ਮੱਤਾ ਇਤਿਹਾਸ ਰਿਹਾ ਹੈ। ਔਰ ਹੁਣ ਆਉਣ ਦੇ ਵਿ- ਸਮ- ਵਾਲੇ ਸਮੇਂ ਦੇ ਵਿੱਚ ਵੀ, ਅਗਲੇ ਪੱਚੀ ਛੱਬੀ ਦੇ ਅਕਾਦਮਿਕ ਸੈਸ਼ਨ ਤੋਂ ਵੀ ਅਸੀਂ ਗੁਣਵੱਤਾ ਭਰਪੂਰ ਸਿੱਖਿਆ ਦੇਣ ਲਈ ਪੂਰੇ ਯਤਨ ਕਰਾਂਗੇ ਔਰ ਸਾਡੀ ਫੈਕਲਟੀ ਵੀ ਪੂਰਾ ਜ਼ੋਰ ਲਾਏਗੀ। ਬਹੁਤ ਬਹੁਤ ਧੰਨਵਾਦ।
ਅੱਜ ਗੁਰਦਾਸਪੁਰ ਦੇ ਸਰਕਾਰੀ ਕਾਲਜ, ਜੋ ਲੈਫਟੀਨੈਂਟ ਨਵਦੀਪ ਸਿੰਘ ਜੀ ਦੇ ਨਾਂ ਦੇ ਉੱਪਰ ਰੱਖਿਆ, ਉਹਦੀ ਅੱਜ ਸਾਲਾਨਾ ਕਨਵੋਕੇਸ਼ਨ ਸੀਗੀ ਔਰ ਉਹਦੇ ਵਿੱਚ ਸਾਡੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਕਰਮਜੀਤ ਜੀ ਬਤੌਰ ਮੁੱਖ ਮਹਿਮਾਨ ਅੱਜ ਆਏ ਨੇ। ਉਹਨਾਂ ਦੇ ਨਾਲ ਡਾਕਟਰ ਨਿਰਮਲ ਜੋੜਾ ਜੀ, ਜਿਹੜੇ ਡਾਇਰੈਕਟਰ ਯੂਥ ਵੈਲਫੇਅਰ ਨੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ, ਉਹ ਵੀ ਅੱਜ ਸਾਡੇ ਵਿੱਚ ਤਸ਼ਰੀਫ ਫਰਮਾ ਨੇ। ਸੋ ਅੱਜ ਜਿਹੜੇ ਬੱਚਿਆਂ ਨੂੰ ਡਿਗਰੀ ਮਿਲ ਰਹੀ ਆ, ਉਹਨਾਂ ਨੂੰ ਮੈਂ ਮੁਬਾਰਕ ਦਿੰਦਾ ਤੇ ਸ਼ੁਭ ਕਾਮਨਾਵਾਂ ਦਿੰਦਾ। ਪਰਮੇਸ਼ਵਰ ਅੱਗੇ ਅਰਦਾਸ ਕਰਦਾ ਕਿ ਜਿਹੜਾ ਜ਼ਿੰਦਗੀ ਦਾ ਅਗਲਾ ਪੜਾਅ ਉਹਦੇ ਵਿੱਚ ਦਾਖਲ ਹੋਣ ਜਾ ਰਹੇ ਨੇ, ਪਰਮੇਸ਼ਵਰ ਉਹਨਾਂ ਦੇ ਨਾਲ ਸਹਾਈ ਹੋਵੇ ਤੇ ਜ਼ਿੰਦਗੀ ਦੇ ਵਿੱਚ ਉਹਨਾਂ ਦੀਆਂ ਮਨ ਦੀਆਂ ਮੁਰਾਦਾਂ ਬੱਚਿਆਂ ਦੀ ਪੂਰੀਆਂ ਹੋਣ ਔਰ ਉਹ ਵੱਧ ਚੜ੍ਹ ਕੇ ਅ, ਅੱਗੇ ਵਧਣ ਔਰ ਸਮਾਜ ਨੂੰ ਚੰਗਾ ਬਣਾਉਣ ਦੇ ਵਿੱਚ ਆਪਣਾ ਹਿੱਸਾ ਪਾਉਣ। ਅੱਜ ਮੈਨੂੰ ਦੱਸਦਿਆਂ ਖੁਸ਼ੀ ਆ ਕਿ ਇਸ ਇਲਾਕੇ ਦੀ ਇੱਕ ਬਹੁਤ ਪੁਰਾਣੀ ਲੋੜ ਸੀ ਵੀ ਸਾਡੇ ਇੱਥੋਂ ਦੇ ਬੱਚਿਆਂ ਨੂੰ, ਵਿਦਿਆਰਥੀਆਂ ਨੂੰ ਕੰਪੀਟੀਸ਼ਨ ਦੀ ਤਿਆਰੀ ਕਰਨ ਦੇ ਵਿੱਚ ਬੜੀ ਮੁਸ਼ਕਲ ਆਉਂਦੀ ਸੀਗੀ। ਸੋ ਅੱਜ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਗੁਰਦਾਸਪੁਰ ਗਵਰਨਮੈਂਟ ਕਾਲਜ ਦੇ ਵਿੱਚ ਪੰਜ ਸੌ ਪੰਜਾਹ ਸਟੂਡੈਂਟਸ ਵਾਸਤੇ ਇੱਕ ਫ੍ਰੀ ਕੋਚਿੰਗ ਸੈਂਟਰ ਜਿਹੜਾ ਉਹ ਐਸਟੈਬਲਿਸ਼ ਕਰਤਾ, ਜਿਹਦੇ ਵਿੱਚ ਆਈਏਐਸ, ਆਈਪੀਐਸ, ਪੀਸੀਐਸ ਔਰ ਜਿਹੜੀਆਂ ਅਲਾਈਡ ਸਰਵਿਸਿਜ਼ ਨੇ ਔਰ ਬੈਂਕਿੰਗ ਸਰਵਿਸਿਜ਼ ਨੇ, ਉਹਦੀ ਜਿਹੜੀ ਆ ਤਿਆਰੀ ਕਰਾਈ ਜਾਊਗੀ। ਔਰ ਇਹਦੀ ਜਿਹੜੀ ਫੈਕਲਟੀ ਆ, ਉਹ ਕੁਝ ਗੁਰਦਾਸਪੁਰ ਤੋਂ ਹੋਊਗੀ, ਕੁਝ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ। ਵਾਈਸ ਚਾਂਸਲਰ ਸਾਹਿਬ ਅ, ਨੂੰ ਮੈਂ ਬੇਨਤੀ ਕੀਤੀ ਹੈ ਵੀ ਉੱਥੇ ਭੇਜਣ ਤਾਂ ਕਿ ਬੱਚਿਆਂ ਨੂੰ ਵਧੀਆ ਤਰੀਕੇ ਦੀ ਕੋਚਿੰਗ ਦੇ ਕੇ ਉਹਨਾਂ ਨੂੰ ਕੰਪੀਟੀਸ਼ਨ ਲਈ ਤਿਆਰ ਕਰਾਇਆ ਜਾਏ। ਔਰ ਇਹਨਾਂ ਪੰਜ ਸੌ ਪੰਜਾਹ ਬੱਚਿਆਂ ਦੀ ਜਿਹੜਾ ਸਿਲੈਕਸ਼ਨ ਹੈ, ਉਹ ਵੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਟੈਸਟ ਦੇ ਨਾਲ ਕੀਤੀ ਜਾਏਗੀ। ਬੱਚਿਆਂ ਦੇ ਰਹਿਣ ਦਾ ਪ੍ਰਬੰਧ ਔਰ ਬੱਚਿਆਂ ਨੂੰ ਪਾਕਟ ਮਨੀ ਜਿਹੜੀ ਆ ਉਹ ਦਿੱਤੀ ਜਾਊਗੀ। ਪਰ ਇਹਦੇ ਨਾਲ ਇਸ ਕੋਚਿੰਗ ਸੈਂਟਰ ਦਾ ਫਾਇਦਾ ਉਹ ਵਿਦਿਆਰਥੀ ਲੈ ਸਕਣਗੇ ਜਿਹੜੇ ਜਾਂ ਤੇ ਗਵਰਨਮੈਂਟ ਕਾਲਜਾਂ 'ਚ ਪੜ੍ਹਦੇ ਨੇ ਜਾਂ ਗਵਰਨਮੈਂਟ ਸਕੂਲਾਂ ਦੇ ਵਿੱਚ ਪੜ੍ਹਦੇ ਨੇ। ਉਹਨਾਂ ਨੂੰ ਇਹ ਸੁਵਿਧਾ ਜਿਹੜੀ ਆ ਇਸ ਫ੍ਰੀ ਕੋਚਿੰਗ ਸੈਂਟਰ ਦੀ ਜਿਹੜੀ ਆ ਉਹ ਮਿਲਣ ਜਾ ਰਹੀ ਆ। ਸੋ ਇਹਦੇ ਵਾਸਤੇ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਮਾਨਯੋਗ ਮੁੱਖ ਮੰਤਰੀ ਜੀ ਦਾ ਧੰਨਵਾਦ ਕਰਦਾ ਇਲਾਕੇ ਵੱਲੋਂ, ਜਿਨ੍ਹਾਂ ਨੇ ਜਿਹੜਾ ਕੋਚਿੰਗ ਸੈਂਟਰ ਆ ਉਹ ਦਿੱਤਾ। ਦੂਸਰੀ ਮੈਂ ਬੇਨਤੀ ਵਾਈਸ ਚਾਂਸਲਰ ਸਾਹਿਬ ਨੂੰ ਕੀਤੀ ਆ ਕਿ ਸਾਨੂੰ ਇੱਥੇ ਬੀਕਾਮ ਟੈਕਸੇਸ਼ਨ ਤੇ ਪਲੈਨਿੰਗ ਇਹ ਜ਼ਰੂਰ ਚਾਹੀਦੀ ਆ। ਇਹ ਚਾਰ ਸਾਲਾ ਕੋਰਸ ਆ, ਇਹਨੂੰ ਜ਼ਰੂਰ ਪ੍ਰਵਾਨ ਕਰਤਾ ਜਾਵੇ ਤਾਂ ਕਿ ਇੱਥੋਂ ਦੇ ਬੱਚੇ ਇਹ ਬੀਕਾਮ ਜਿਹੜੀ ਆ ਟੈਕਸ ਤੇ ਪਲੈਨਿੰਗ ਦੀ ਲੈ ਕੇ ਰੋਜ਼ਗਾਰ ਦੇ ਵਿੱਚ ਵੀ ਸਹਾਈ ਹੋਊਗੀ ਤੇ ਜੇ ਕੋਈ ਆਪਣਾ ਕਾਰੋਬਾਰ ਵੀ ਕਰਨਾ ਹੋਵੇਗਾ, ਉਹਦੇ ਵਿੱਚ ਵੀ ਫਾਇਦਾ ਹੋਊਗਾ। ਇੱਕ ਮੈਂ ਬੇਨਤੀ ਇਹ ਵੀ ਕੀਤੀ ਹੈ ਕਿ ਜਿਹੜਾ ਬੀਬੀਏ ਕੋਰਸ ਆ, ਉਹਦੇ ਵਿੱਚ ਮੈਨੇਜਮੈਂਟ, ਇੰਸ਼ੋਰੈਂਸ ਤੇ ਇਹ ਚੀਜ਼ਾਂ ਜਿਹੜੀਆਂ ਨੇ, ਇਹ ਵੀ ਬੀਬੀਏ ਕੋਰਸ ਜਿਹੜਾ ਉਹ ਸ਼ੁਰੂ ਕੀਤਾ ਜਾਵੇ। ਇੱਥੇ ਸਾਨੂੰ ਬਹੁਤ ਜ਼ਿਆਦਾ ਲੋੜ ਆ ਐਮਏ ਪੰਜਾਬੀ ਦੀ, ਉਹਦੇ ਲਈ ਵੀ ਬੇਨਤੀ ਕੀਤੀ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਮੇਰੀ ਕੋਸ਼ਿਸ਼ ਹੋਊਗੀ ਕਿ ਐਜੂਕੇਸ਼ਨ ਮਿਨਿਸਟਰ ਸਾਹਿਬ ਨੂੰ ਮਿਲ ਕੇ ਐਮਏ ਪੰਜਾਬੀ ਜਿਹੜੀ ਆ ਉਹ ਗਵਰਨਮੈਂਟ ਕਾਲਜ ਦੇ ਵਿੱਚ ਸ਼ੁਰੂ ਕੀਤੀ ਜਾਵੇ। ਇਸ ਤੋਂ ਇਲਾਵਾ ਜਾਂ ਐਮਕੌਮ ਹੈ, ਉਹ ਵੀ ਬਹੁਤ ਜ਼ਰੂਰੀ ਹੈ। ਉਹ ਵੀ ਮੈਂ ਕਿਹਾ ਵੀਸੀ ਸਾਹਿਬ ਨੂੰ ਕਿ ਸਾਨੂੰ ਇਹ ਕੋਰਸ ਦੇ ਦਿਓ, ਚਾਹੇ ਸੈਲਫ ਫਾਈਨੈਂਸਿੰਗ 'ਚ ਦੇ ਦਿਓ, ਪਰ ਮੈਂ ਬੇਨਤੀ ਕੀਤੀ ਹੈ ਪ੍ਰਿੰਸੀਪਲ ਸਾਹਿਬ ਨੂੰ ਕਿ ਇਹਦੇ ਜਿਹੜੇ ਪੈਸੇ ਨੇ ਸੈਲਫ ਫਾਈਨੈਂਸਿੰਗ ਦੇ, ਉਹ ਪ੍ਰਾਈਵੇਟ ਕਾਲਜਾਂ ਨਾਲੋਂ ਅੱਧੇ ਰੱਖੇ ਜਾਣ, ਕਿਉਂਕਿ ਇੱਥੋਂ ਦਾ ਇਲਾਕਾ ਆਰਥਿਕ ਤੌਰ ਤੇ ਪਿਛੜਿਆ ਤੇ ਓਨੇ ਪੈਸੇ ਭਰ ਨਹੀਂ ਸਕਦਾ। ਸੋ ਇਹ ਸਾਰੀਆਂ ਚੀਜ਼ਾਂ ਅੱਜ ਕਰਵਾਈਆਂ ਨੇ ਔਰ ਇਹ ਅਗਾਂਹ ਵੀ ਕਰਾਂਗੇ। ਔਰ ਮੇਰਾ ਮ- ਮਨ ਹੈ ਕਿ ਗੁਰਦਾਸਪੁਰ ਦੇ ਵਿੱਚ ਜਿਹੜਾ ਸਾਡਾ ਤਾਲੀਮ ਦਾ ਸਿਸਟਮ ਹੈ, ਇਹਨੂੰ ਵੱਧ ਤੋਂ ਵੱਧ ਉੱਪਰ ਲੈ ਕੇ ਜਾਇਆ ਜਾਵੇ। ਸਾਨੂੰ ਹੁਣ ਰੈਗੂਲਰ ਪ੍ਰਿੰਸੀਪਲ ਇੱਥੇ ਡਾਕਟਰ ਅਸ਼ਵਨੀ ਭੱਲਾ ਜੀ ਆ ਗਏ ਨੇ। ਇਹਦੇ ਨਾਲ ਇਹ ਜਿਹੜਾ ਸਾਡਾ ਸੰਸਥਾ ਸੀ, ਜਿਹੜੀ ਸਾਡੇ ਇਲਾਕੇ ਦੀ ਕਿਸੇ ਵਕਤ ਇੱਕ ਸਰਮੌਰ ਸੰਸਥਾ ਦੇ ਰੂਪ ਦੇ ਵਿੱਚ ਜਾਣੀ ਜਾਂਦੀ ਸੀ, ਜਿਹਦਾ ਇੱਕ ਅਮੀਰ ਵਿਰਸਾ ਸੀ, ਹੌਲੀ ਹੌਲੀ ਉਹਦੇ ਵਿੱਚ ਨਿਗਾਰ ਆਇਆ, ਉਹਨੂੰ ਦੁਬਾਰਾ ਪੈਰਾਂ ਤੇ ਲਿਆਉਣ ਦੀ ਲੋੜ ਆ। ਸੋ ਮੈਂ ਸਮਝਦਾ ਕਿ ਇਹ ਮਿਹਨਤ ਦੇ ਨਾਲ ਇੱਕ ਵਾਰੀ ਫੇਰ ਦੁਬਾਰਾ ਇਸ ਗਵਰਨਮੈਂਟ ਕਾਲਜ ਦਾ ਜਿਹੜਾ ਇੱਕ ਗੌਰਵ ਇਤਿਹਾਸ ਹੈ, ਉਹਨੂੰ ਦੁਬਾਰਾ ਕਾਇਮ ਕਰਕੇ ਇਸ ਸੰਸਥਾ ਨੂੰ ਸਰਮੌਰ ਸੰਸਥਾ ਬਣਾਇਆ ਜਾਏਗਾ, ਤਾਂ ਕਿ ਇੱਥੋਂ ਦੇ ਲੋਕ ਇੱਥੋਂ ਵਿੱਦਿਆ ਲੈ ਕੇ ਅੱਗੇ ਜਾ ਕੇ ਆਪਣੀ ਜ਼ਿੰਦਗੀ ਜਿਹੜੀ ਆ ਉਹ ਸੁਖੈਣੀ ਕਰ ਸਕਣ। ਸੋ ਇਹਨਾਂ ਸ਼ਬਦਾਂ ਦੇ ਨਾਲ ਇੱਕ ਵਾਰੀ ਫੇਰ ਅੱਜ ਦੇ ਵਿਦਿਆਰਥੀ ਜਿਨ੍ਹਾਂ ਨੇ ਡਿਗਰੀਆਂ ਲਈਆਂ ਨੇ, ਮੱਲਾਂ ਮਾਰੀਆਂ ਨੇ, ਉਹਨਾਂ ਨੂੰ ਮੁਬਾਰਕਾਂ ਤੇ ਸ਼ੁਭ ਕਾਮਨਾਵਾਂ।